ਇਹਦੇ 'ਚ ਜੀ ਜਿਵੇਂ ਕੱਲ੍ਹ ਦਾ ਇੱਕ ਵਾਇਰਲ ਹੋ ਰਿਹਾ ਸੀਗਾ ਗਰੁੱਪ ਤੇ WhatsApp chat ਜਿਹੜੀ ਵਾਇਰਲ ਹੋਈ ਹੈ, ਜਿਹਦੇ ਵਿੱਚ ਕਿ ਲਿਖਿਆ ਸੀਗਾ ਵਾਇਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਮ ਤੋਂ, ਜਿਹਦੇ 'ਚ ਕਾਫੀ ਚੈਟ ਦੇ ਉੱਤੇ ਲੋਕ ਜਿਵੇਂ NSA ਜਿਹੜੀ ਹੈ ਅੰਮ੍ਰਿਤਪਾਲ ਦੀ ਵਿਧਾਨ ਦੇ ਉੱਤੇ ਰੋਸ ਪ੍ਰਗਟ ਕਰ ਰਹੇ ਸੀ ਔਰ ਜਿਹੜੇ ਨਾਮੀ ਉੱਘੇ ਜਿਹੜੇ ਰਾਜਨੀਤਿਕ ਨੇਤਾਵਾਂ ਹੈਗੇ ਆ ਅਲੱਗ-ਅਲੱਗ ਪਾਰਟੀਆਂ ਦੇ, ਉਹਨਾਂ ਦਾ ਨੁਕਸਾਨ ਕਰਨ ਦੀ ਗੱਲ ਕਰ ਰਹੇ ਸੀ ਔਰ ਉਹ ਜਿਹੜੇ ਉਹਨਾਂ ਦੇ ਖਿਲਾਫ ਹੈ, ਉਹਨਾਂ ਦੇ ਜਿਹੜੇ ਵਿਰੋਧੀ ਹੈ, ਉਹਨਾਂ ਦਾ ਨੁਕਸਾਨ ਕਰਨ ਦੇ ਵਿੱਚ ਚੈਟ 'ਚ ਗੱਲ ਚੱਲ ਰਹੀ ਸੀ। ਉਹਦੇ ਤੇ ਫੌਰਨ ਐਕਸ਼ਨ ਕਰਦੇ ਹੋਏ ਮੋਗਾ ਪੁਲਿਸ ਨੇ 2 ਨੰਬਰ FIR cyber ਥਾਣੇ 'ਚ ਅੱਜ ਮਾਰਨਿੰਗ 'ਚ ਰਜਿਸਟਰ ਕੀਤੀ ਹੈ 11:30 ਵਜੇ ਔਰ ਦੋ ਲੋਕਾਂ ਨੂੰ ਅਸੀਂ ਰਾਊਂਡ ਅਪ ਕਰ ਲਿਆ ਜਿਹੜੇ ਇਹਦੇ ਨਾਲ ਚੈਟ ਦੇ ਵਿੱਚ ਸੀਗੇ ਔਰ ਬਾਕੀ ਕੁਝ ਅਣਪਛਾਤੇ ਲੋਕ ਜਿਵੇਂ ਆਇਡੈਂਟੀਫਾਈ ਹੋਣਗੇ, ਉਹਨਾਂ ਨੂੰ ਅਰੈਸਟ ਕਰਾਂਗੇ। ਪੰਜਾਬ ਪੁਲਿਸ ਪੂਰੀ ਤਰ੍ਹਾਂ ਇਸ ਜਿਹੜੀ ਲੋਕਾਂ ਦੀ ਸੁਰੱਖਿਆ ਲਈ ਹੈ ਔਰ ਅਸੀਂ ਇਹ ਅਮਨ ਤੇ ਕਾਨੂੰਨ ਹਰ ਹਾਲਤ 'ਚ ਭੰਗ ਨਹੀਂ ਹੋਣ ਦੇਵਾਂਗੇ ਪੰਜਾਬ ਦਾ ਔਰ ਇਹ ਇਨਸ਼ੋਰ ਕਰਦੇ ਹਾਂ ਜਿਹੜੇ ਵੀ ਕੋਈ ਫਿਰਕਾ ਪ੍ਰਸਤੀ ਔਰ ਇਹੋ ਜਿਹੀ ਹਰਕਤ ਕਰੇਗਾ, ਉਹਨੂੰ ਫੌਰਨ ਤੌਰ ਤੇ ਅਸੀਂ ਜਿਹੜੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਅਰੈਸਟ ਕਰਾਂਗੇ ਔਰ ਬਣਦੀ ਜਿਹੜੀ ਕਾਰਵਾਈ ਹੈ ਉਸ 'ਚ ਅਮਲ 'ਚ ਲਿਆਂਦੀ ਜਾਵੇਗੀ।
ਇਹ ਸਰ ਕਿਹੜੇ ਕਿਹੜੇ ਸੈਕਸ਼ਨ ਅੰਡਰ ਜਿਹੜੀ ਹੈ?
ਇਹਦੇ 'ਚ ਜੀ ਜਿਹੜੇ ਸੈਕਸ਼ਨ ਹੈ, FIR number 2 ਹੈਗੀ ਹੈ 21/4/25 ਦੀ ਮਾਰਨਿੰਗ ਦੀ 11:30 12 ਵਜੇ ਦੇ ਵਿੱਚ FIR register ਹੋਈ ਹੈ ਜੀ। 61 2A, 113 3, 152, 353 BNS, ਇਹ BNS ਦੇ ਸੈਕਸ਼ਨ ਹੈ ਜੀ। 13 18 ਯੂਆਪਾ ਦੇ ਲੱਗੇ ਆ ਜੀ, ਜਿਹਦੇ 'ਚ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਸੰਬੰਧ ਹੋਣਾ ਔਰ 1967 ਐਂਡ 66 F ਤੇ 67 IT act, ਇਹ ਦੋ IT act ਦੇ ਤਰ੍ਹਾਂ।
ਕਿੰਨੇ ਬੰਦਿਆਂ ਦੇ ਮਾਮਲਾ ਦਰਜ ਹੈ, ਕਿੰਨੇ ਨੋਮੀਨੇਟ ਸੀ?
ਦੋ ਅਸੀਂ ਰਾਊਂਡ ਅਪ ਕੀਤੇ ਆ ਜੀ। ਟੋਟਲ ਹਜੇ ਤੱਕ ਜਿਹੜੇ ਆਇਡੈਂਟੀਫਾਈ ਹੋਏ ਆ ਉਹ ਚਾਰ ਹੈ। ਬਾਕੀ ਅਣਪਛਾਤੇ ਜਿਹੜੇ ਆਇਡੈਂਟੀਫਾਈ ਨਹੀਂ ਹੋਏ, ਉਹ ਮੇਰੇ ਖਿਆਲ ਚੈਟ ਦੇ ਵਿੱਚ 25 ਤੋਂ 30 ਦੇ ਕਰੀਬ ਲੋਕ ਹੋਣਗੇ ਜਿਨ੍ਹਾਂ
ਸਰ, ਜਿਹੜੇ ਦੋ ਬੰਦੇ ਆ ਉਹ ਮੋਗੇ ਦੇ ਹੀ ਹੈ ਜਿਹੜੇ ਰਾਉਂਡ ਅਪ ਕੀਤੇ ਗਏ ਨੇ?
ਇੱਕ ਉਹਨਾਂ ਚੋਂ ਮੋਗੇ ਦਾ ਹੈਗਾ ਜੀ, ਇੱਕ ਖੰਨੇ ਦਾ।
ਟੋਟਲ ਸਰ ਚਾਰ ਬੰਦਿਆਂ ਨੂੰ ਬਾਈ ਨੇਮ ਆ ਤੇ 25 30 ਅਣਪਛਾਤੇ ਸਰ ਇਸ ਤਰ੍ਹਾਂ?
ਜੀ।
ਇਹ ਸਰ ਜਿਹੜਾ ਮੇਨ ਐਡਮਿਨ ਸੀਗਾ ਇਹਦਾ, ਕੌਣ ਸੀਗਾ ਗਰੁੱਪ ਦਾ, ਉਹ ਆਇਡੈਂਟੀਫਾਈ ਹੋਇਆ ਸਰ?
ਉਹ ਹਜੇ ਆਇਡੈਂਟੀਫਾਈ ਹੋਣਾ ਜੀ।
ਸਰ, ਕਦੋਂ ਤੋਂ ਫੇਸਬੁੱਕ ਚਲਾ ਰਹੇ ਸੀ ਜੀ ਇਹ?
ਨਹੀਂ, ਇਹ ਤਾਂ ਜਿਹੜਾ ਵਾਇਰਲ ਹੋਈ ਹੈ ਜੀ, ਇਹ ਤਾਂ ਕੱਲ੍ਹ ਹੀ ਗਰੁੱਪ ਵਾਇਰਲ ਹੋਇਆ, ਜਦੋਂ ਦੇ ਨਿਊਜ਼ ਆਈਟਮ ਵਗੈਰਾ ਲੱਗੀ ਹੋਣੀ ਹੈ ਵੀ NSA ਵਧਾ ਰਹੇ ਆ ਜਾਂ ਵਾਧਾ ਹੋ ਰਿਹਾ NSA ਦੇ, ਤਾਂ ਅੰਮ੍ਰਿਤਪਾਲ ਵਾਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਂ ਤੇ ਇਹਨਾਂ ਨੇ ਇੱਕ ਗਰੁੱਪ ਬਣਾਇਆ ਸੀ ਔਰ ਉਹਦੇ 'ਚ ਹੀ ਸਾਰੀ ਜਿਹੜੀ ਇਹ ਚੈਟ ਵਾਇਰਲ ਹੋਈ ਸੀ ਤੇ ਉਹਦੇ ਤੇ ਜਦੋਂ ਆਇਡੈਂਟੀਫਾਈ ਕਰਨੇ ਸ਼ੁਰੂ ਕੀਤੇ ਤਾਂ ਇਮੀਡੀਏਟਲੀ ਜਿਹੜਾ ਇਹ ਐਕਸ਼ਨ ਲਿਆ ਗਿਆ, ਪਰਚਾ ਦਰਜ ਕੀਤਾ ਗਿਆ ਔਰ ਇਹਦੇ 'ਚ ਦੋ ਬੰਦੇ ਜਿਹੜੇ ਰਾਊਂਡ ਅਪ ਹੋ ਗਏ ਔਰ ਬਾਕੀਆਂ ਨੂੰ ਵੀ ਅਸੀਂ ਜਲਦ ਜਿਹੜੇ ਆਇਡੈਂਟੀਫਾਈ ਕਰਕੇ ਰਾਊਂਡ ਅਪ ਕਰ ਲਾਂਗੇ।
ਸਰ ਪੇਜ
ਸਰ, ਜਿਹੜੇ ਤੁਸੀਂ ਜਦੋਂ ਦੱਸਿਆ 25-30 ਬੰਦੇ ਹੋਰ ਹੈਗੇ ਜਾਂ ਅਨਨੋਨ ਬੰਦੇ ਹੈਗੇ, ਉਹ ਕੀ ਇਨਵੋਲਵ ਹੈਗੇ ਨੇ ਜਾਂ ਚੈਟ ਦੇ ਵਿੱਚ ਸ਼ਾਮਲ?
ਜੀ। ਨਹੀਂ, ਜਿਹੜੇ ਵੀ ਵਿੱਚ ਚੈਟ ਦੇ ਵਿੱਚ ਜਿਹੜੇ ਕੋਈ ਕੋਈ ਨਾ ਕੋਈ ਸੁਜੈਸ਼ਨ ਦੇ ਰਹੇ ਸੀ, ਕਮੈਂਟ ਦੇ ਰਹੇ ਸੀ ਔਰ ਅੱਗੇ ਆ ਕੇ ਕਿ ਮੈਂ ਇਹ ਕਰਾਂਗਾ ਜਾਂ ਮੈਂ ਜੋ ਵੀ ਕੋਈ ਆਪਣੇ ਆਪ ਨੂੰ ਵਲੰਟੀਅਰ ਕਰ ਰਿਹਾ ਸੀ, ਉਹ ਸਾਰਿਆਂ ਨੂੰ ਅਸੀਂ ਦੇਖ ਕੇ ਕਿ ਕਿਹਨੇ ਕੀ ਕਮੈਂਟ ਦਿੱਤੇ ਆ, ਉਹ ਸਾਰਿਆਂ ਨੂੰ ਅਸੀਂ ਜਿਵੇਂ ਜਿਵੇਂ ਕਿਸੇ ਦਾ ਪਤਾ ਲੱਗਦਾ ਜਾਏਗਾ, ਨੋਮੀਨੇਟ ਕਰਕੇ ਅਰੈਸਟ ਕਰਾਂਗੇ।
ਕਮੈਂਟ ਦੇ ਵਿੱਚ।
ਸਰ, ਜਿਹੜੇ ਦੋ ਬੰਦੇ ਰਾਉਂਡ ਅਪ ਕੀਤੇ ਆ, ਇੱਕ ਮੋਗੇ ਦਾ, ਦੂਜਾ ਖੰਨੇ ਦਾ।
ਦੂਜਾ ਖੰਨੇ।
ਖੰਨੇ ਦਾ। ਸਰ, ਇਹਨਾਂ ਦੇ ਆਪਸ ਚ ਕਨੈਕਟੀਵਿਟੀ ਕਿਵੇਂ ਹੋਈ? ਇਹ ਆਪਸ ਚ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਆ ਜਾਂ ਚੈਟਿੰਗ ਦੇ?
ਇਹ ਤਾਂ ਹਜੇ ਨਹੀਂ, ਇਹ ਹਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਜੀ। ਇਹ ਤਾਂ ਹਜੇ ਮਤਲਬ ਰਿਮਾਂਡ ਲਾਂਗੇ, ਇੰਟਰੋਗੇਸ਼ਨ ਕਰਾਂਗੇ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਵੇਂ ਇਹ ਸਾਰੇ ਇਕੱਠੇ ਹੋਏ ਆ। ਮੇਬੀ ਜਿਵੇਂ ਫੇਸਬੁੱਕ ਤੇ ਜਾਂ WhatsApp group ਤੇ ਜੁੜ ਜਾਂਦੇ ਆ ਤੇ ਉਹ ਸਾਰਾ ਜਿਵੇਂ ਜਿਵੇਂ ਇਹਨਾਂ ਦੀ ਇੰਟਰੋਗੇਸ਼ਨ ਕਰਾਂਗੇ ਜੀ, ਇਨਵੈਸਟੀਗੇਸ਼ਨ ਫਰਦਰ ਚੱਲੇਗੀ ਇਸ ਕੇਸ 'ਚ, ਉਵੇਂ ਹੀ ਕਲੀਅਰ ਹੁੰਦਾ ਜਾਏਗਾ।
ਏਜ ਕਿੰਨੀ ਕੁ ਦੋਨਾਂ ਦੀ ਨੀਅਰ ਅਬਾਊਟ?
ਏਜ ਹਜੇ ਨਹੀਂ ਅਸੀਂ ਡਿਸਕਲੋਜ਼ ਕਰ ਸਕਦੇ ਜਦੋਂ ਤੱਕ ਫਾਰਮਲੀ ਅਸੀਂ
ਸਰ, ਜਿਹੜੀ ਧਮਕੀ ਦਿੱਤੀ ਗਈ ਹੈ, ਬਾਹਰਲੇ ਲੀਡਰ ਕਿ ਪੰਜਾਬ ਦੇ ਲੀਡਰ ਦਿੱਤੀ ਗਈ ਹੈ?
ਹੈ ਜੀ?
ਜਿਹੜੀ ਧਮਕੀ ਦਿੱਤੀ ਗਈ, ਪੰਜਾਬ ਦੇ ਲੀਡਰ ਕਿ ਬਾਹਰਲੇ ਲੀਡਰ ਸੀ?
ਨਹੀਂ, ਬਾਹਰ ਦੇ ਵੀ ਹੈ ਜੀ। ਜਿਵੇਂ ਕਿ ਤੁਸੀਂ ਕਾਫੀਆਂ ਨੇ ਜਿਹੜੀ ਚੈਟ ਆ ਦੇਖੀ ਵੀ ਹੋਣੀ ਹੈ, ਕਾਫੀ ਮਤਲਬ ਸੈਂਟਰਲ ਦੇ ਵੀ ਕੁਝ ਲੀਡਰ ਹੈ, ਯੂਨੀਅਨ ਗਵਰਨਮੈਂਟ ਦੇ ਵੀ ਔਰ ਲੋਕਲ ਵੀ ਲੀਡਰ ਹੈਗੇ ਆ। ਕੁਝ ਇਹਨਾਂ ਦੇ ਵਿਰੋਧੀ ਹੈਗੇ ਆ, ਜਿਹੜੇ ਇਹਨਾਂ ਦੇ ਗਰੁੱਪ ਦੇ ਵਿਰੋਧੀ ਹੈਗੇ ਆ ਜਾਂ ਪਹਿਲੇ ਇਹਨਾਂ ਦੇ ਸਾਥੀ ਸੀਗੇ, ਉਹ ਹੁਣ ਵਿਰੋਧ 'ਚ ਹੈਗੇ ਆ, ਉਹਨਾਂ ਨੂੰ ਵੀ ਇਹ ਥ੍ਰੈਟ ਕਰ ਰਹੇ ਆ।
ਪਹਿਲਾਂ ਵੀ ਕਿਸੇ ਮਾਮਲੇ ਤੇ ਇਨਵੋਲਵ?